ਕਿ ਵਾਕਈ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੇ ਪਿੱਠ 'ਚ ਛੁਰਾ ਮਾਰਿਆ?
ਕਿ ਉਹਨਾਂ ਨੂੰ ਬਿਆਨ ਨਹੀਂ ਸੀ ਦੇਣਾ ਚਾਹੀਦਾ। ਬਣਨ ਸਾਰ ਐਮ ਐਲ ਏ ਮਿਨਿਸਟਰ ਬਣ ਗਏ, ਲਗਾਤਾਰ ਦਸ ਸਾਲ ਮਿਨਿਸਟਰ ਰਹੇ, ਮਿਨਿਸਟਰ ਵੀ ਸੁਪਰ ਮਿਨਿਸਟਰ ਰਹੇ, ਕੋਈ ਆਵਾਜ਼ ਉਲਟਦੀ ਨਹੀਂ ਸੀ। ਜੇ ਕੋਈ ਮਸਲੇ ਹੋਏ ਤਾਂ ਉਸ ਵੇਲੇ ਭਾਵੇਂ ਵਿੱਚ ਸੀ ਨਾ ਸੀ ਤਾਂ ਉਸ ਸਮੇਂ 'ਚ ਹੋਏ, ਅਤੇ ਫਿਰ ਅੱਜ ਉਸ ਸਮੇਂ 'ਤੇ ਜਿੱਥੋਂ ਮਸਲੇ ਪੈਦਾ ਹੋਏ ਨੇ ਕਿੰਤੂ ਕਰਨਾ ਇਹ ਸ਼ੋਭਦਾ ਨਹੀਂ। ਮੈਂ ਹੁਣ ਵੀ ਕਹਿਣਾ ਉਹਨਾਂ ਵਾਸਤੇ ਬਿਆਨ ਸ਼ੋਭਦਾ ਨਹੀਂ, ਮੈਂ ਇਹ ਵੀ ਕਹਿਣਾ, ਮੈਂ ਕਹਿਣਾ ਵਾਪਸ ਲੈ ਲਓ, ਮੈਂ ਇਹ ਵੀ ਕਹਿਣਾ, ਲੇਕਿਨ ਮੈਂ ਕੌੜਾ ਲਫ਼ਜ਼ ਵਰਤ ਕੇ ਰਾਜ਼ੀ ਨਹੀਂ। ਜੇ ਨਿਕਲ ਗਿਆ ਹੁਣ ਉਹ ਮੇਰਾ ਲਫ਼ਜ਼ ਹੈ, ਇਸ ਕਰਕੇ ਮੈਂ ਉਹਨੂੰ ਉਹ ਤੋਂ ਭੱਜ ਜਾ ਨਹੀਂ, ਮੈਂ ਭੱਜਦਾ।
ਇਹ ਵੀ ਲਿਖਿਆ ਉਸ ਬਿਆਨ ਦੇ ਵਿੱਚ ਕਿ ਸਾਜ਼ਿਸ਼ ਜਿਹੜੀ ਹੋ ਰਹੀ ਹੈ ਅਕਾਲੀ ਦਲ ਨੂੰ ਤੋੜਨ ਦੇ ਲਈ, ਉਹਦਾ ਹਿੱਸਾ ਨਹੀਂ ਬਣਨਾ ਚਾਹੀਦਾ। ਤੁਹਾਨੂੰ ਕੀ ਲੱਗਦਾ ਜਿਹੜੀ ਸਾਜ਼ਿਸ਼ ਹੋ ਰਹੀ, ਜਿਵੇਂ ਭਾਵੇਂ ਬਾਗੀ ਧੜਾ ਜਾਂ ਤੁਸੀਂ ਪਹਿਲਾਂ ਐਸਜੀਪੀਸੀ ਦਾ ਜ਼ਿਕਰ ਕਰਦੇ ਹੋ ਕਿ ਐਸਜੀਪੀਸੀਆਂ ਸਿੱਖ ਸੰਸਥਾਵਾਂ ਤੋੜੀਆਂ ਗਈਆਂ, ਇੱਕ ਇੱਕ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ ਜਿਸ ਤਰੀਕੇ ਦੇ ਨਾਲ, ਤੁਹਾਨੂੰ ਇਹਦੇ ਪਿੱਛੇ ਵੀ ਸਾਜ਼ਿਸ਼ ਲੱਗਦੀ ਹੈ?
ਮੈਨੂੰ ਤਾਂ ਬਹੁਤ ਗੱਲਾਂ ਦਾ ਪਤਾ ਹੈ ਜਿਹੜੀਆਂ ਕਿ ਮੈਂ ਟੀ ਵੀ 'ਤੇ ਕਹਿ ਨਹੀਂ ਸਕਦਾ ਕਿ ਕਿਵੇਂ ਸਾਜ਼ਿਸ਼ਾਂ ਹੁੰਦੀਆਂ ਨੇ, ਕਿਵੇਂ ਸਾਥੋਂ ਮੱਲੋ ਮੱਲੀ ਉਧਰ ਨੂੰ ਲੈ ਜਾਂਦੀਆਂ ਨੇ ਮੋੜ ਕੇ।
ਕਹਿੰਦੇ ਸਵਾਲ ਤਾਂ ਉਹਨਾਂ ਨੇ ਅੰਤਰਿਮ ਕਮੇਟੀ ਤੇ ਚੁੱਕਿਆ, ਉਹ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕਿਵੇਂ ਹੋ ਗਈ? ਕਹਿੰਦੇ ਕਿ ਇਹ ਹਿਸਾਬ ਫਿਰ ਕਲੀਅਰ ਲਾ ਲਓ ਕਿ ਇਹ ਅੰਤਰਿਮ ਕਮੇਟੀ ਨੂੰ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਡਾਇਰੈਕਸ਼ਨ ਦਿੰਦੇ ਆ।
ਸਾਹਿਬ ਸੁਖਬੀਰ ਸਿੰਘ ਬਾਦਲ ਜੀ ਦਾ ਰੱਤੀ ਭਰ ਵੀ ਇਸ 'ਚ ਕਸੂਰ ਨਹੀਂ। ਮੀਡੀਆ ਲਿਖਦਾ ਨਾ ਉਹ ਵਿਚਾਰੇ ਲਿਖਦਾ ਨਾ ਮੈਂ ਲਿਖਦਾ। ਰਾਤ ਦਾ ਸਮਾਂ ਸੀ, ਉਹ ਕਹਿੰਦਾ ਜੀ ਕਾਹਲੀ ਅਸੀਂ ਲਿਖ ਕੇ ਮੈਂ ਨਾ ਪੜ੍ਹਾਇਆ ਗਿਆ, ਇਸ਼ੂ ਕਰਤਾ। ਹੁਣ ਲਿਖਣ
ਪਰ ਜਿਸ ਬੰਦੇ ਦੇ, ਜਿਸ ਲੀਡਰ ਦੇ ਖਿਲਾਫ ਲਿਖਿਆ, ਉਹਦੀ ਕ੍ਰੈਡੀਬਿਲਟੀ ਜਾਂ ਉਹਦਾ ਅਹੁਦਾ ਵੀ ਪਤਾ ਔਰ ਉਸ ਪਰਿਵਾਰ ਦੇ ਨਾਲ ਸੰਬੰਧ ਵੀ ਪਤਾ। ਕੋਈ ਨਵਾਂ ਬੰਦਾ ਹੋਵੇ ਤਾਂ ਕਹਿੰਦੇ ਨਹੀਂ ਖਾਧੀ ਪੀਤੀ 'ਚ ਬਿਆਨ ਦਿੱਤਾ ਗਿਆ, ਪਰ ਤੁਸੀਂ ਤਾਂ ਫਿਰ ਵੀ ਗੁਰੂ ਵਾਲੇ ਹੋ।
ਮੈਂ
ਇਕੱਠੇ ਹੋਣ ਦੀ ਥਾਂ ਅਕਾਲੀ ਦਲ ਤਾਂ ਫਿਰ ਧੜਿਆਂ 'ਚ ਵੰਡਿਆ ਜਾਣ ਲੱਗਿਆ, ਇੱਕ ਧੜਾ ਬਿਕਰਮ ਮਜੀਠੀਆ ਨਾਲ ਖੜਾ, ਇੱਕ ਧੜਾ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਖੜਾ ਨਜ਼ਰ ਆ ਰਿਹਾ।
ਇਸੇ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਇਹੋ ਜਿਹਾ ਬੰਦਾ ਕੋਈ ਨਹੀਂ ਕਾਬਲ, ਉਸੇ ਨੂੰ ਹੁਣ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਾਬਲ, ਉਹਨਾਂ ਦੇ ਮੂੰਹ ਚੋਂ ਹੀ ਉਹਨਾਂ ਦੇ ਬਿਆਨ ਪੜ੍ਹ ਲਓ ਕੱਢ ਕੇ, ਮੇਰਾ ਤਾਂ ਕਦੇ ਆਇਆ ਵੀ ਨਹੀਂ ਹੋਣਾ ਇਹ, ਉਹਨਾਂ ਦੇ ਬਿਆਨ ਅੱਜ ਉਲਟ ਆਉਣ ਲੱਗ ਗਏ। ਮੈਂ ਉਹਨਾਂ ਨੂੰ ਕੀ ਕਹਾਂ?
ਜਿਹੜਾ ਸਾਹਮਣੇ ਕੋਈ ਕੌੜਾ ਮਿੱਠਾ ਕੌੜਾ ਖੱਟਾ ਬੋਲਦਾ, ਉਹਨੂੰ ਵੀ ਕਲਾਵੇ 'ਚ ਲੈ ਕੇ ਪਿਆਰ ਨਾਲ ਪੁਚਕਾਰ ਕੇ ਮਨਾ ਲੈਂਦੇ ਆ, ਪਰ ਇਸ ਤਰ੍ਹਾਂ ਦਾ ਤਿੱਖਾ ਬਿਆਨ ਭੂੰਦੜ ਸਾਹਿਬ ਹੋਣਾਂ ਦਾ ਨਹੀਂ ਹੈ। ਢੀਂਡਸਾ ਸਾਹਿਬ ਨਾਲ ਹੁਣ ਇੰਟਰਵਿਊ ਕਰਕੇ ਉਹ ਕਹਿੰਦੇ ਕਿ ਭੂੰਦੜ ਸਾਹਿਬ ਦਾ ਬਿਆਨ ਨਹੀਂ ਹੈ, ਇਹ ਬਿਆਨ ਜਿਹੜਾ ਆ ਬਾਦਲ ਪਰਿਵਾਰ ਦੀ ਸਹਿਮਤੀ ਨਾਲ ਮਜੀਠੀਆ ਦੇ ਖਿਲਾਫ ਭੂੰਦੜ ਸਾਹਿਬ ਤੋਂ ਦਵਾਇਆ ਗਿਆ।
ਇਹ ਜੋ ਲੋਕ ਕਰ ਰਹੇ ਨਿੱਜੀ ਹਿੱਤ ਨੂੰ ਛੱਡ ਕੇ ਕੌਮ ਦੇ ਹਿੱਤ ਵਾਸਤੇ ਸੋਚਣ। ਉਹ ਤਾਂ ਜੋੜਦਾ ਸਿਰ ਗੁਰੂ ਤਾਂ ਸਾਡਾ ਸਾਰਾ ਗੁਰੂ ਸਾਡਾ ਸਿਰ ਤੋੜਨ ਨੂੰ ਥੋੜ੍ਹਾ ਕਹਿੰਦਾ। ਅਸੀਂ ਨਾਂ ਲੈਂਦੇ ਹਾਂ ਸਿੱਖੀ ਦਾ, ਜਾਣੇ ਦੂਰ ਆ ਉਹਨਾਂ ਅਸੂਲਾਂ ਤੋਂ।
ਕੋਸ਼ਿਸ਼ ਕਰੋਗੇ ਮਜੀਠੀਆ ਹੋਣਾਂ ਨਾਲ ਗੱਲ ਕਰਨ ਦੀ?
ਮੈਂ ਤਾਂ ਸਭ ਨਾਲ ਕਰਦਾ ਅਤੇ ਕਰਦਾ ਰਹੂੰਗਾ।
ਲਾਓਗੇ ਫੋਨ ਉਹਨਾਂ ਨੂੰ ਕਿ ਨਹੀਂ?
ਕੋਈ ਕੋਈ ਗੱਲ ਹੈ ਬੱਚਿਆਂ ਦੀ ਤਰ੍ਹਾਂ ਮੈਨੂੰ ਕੀ ਹੋ ਗਿਆ ਜੇ ਮੈਂ ਉਹਨੂੰ ਘੂਰ ਵੀ ਦੇਊਂ ਤਾਂ ਵੀ ਕੀ ਕਰੂਗਾ? ਮੈਂ ਘੂਰ ਦਿਆਂਗਾ ਵੀ ਕਾਕਾ ਕਿਉਂ ਤਾਂ ਬਜੀਰੀ ਕੀਤੇ ਕਿਉਂ ਬੋਲਦਾ, ਮੈਂ ਤਾਂ ਇਹ ਵੀ ਕਹਿ ਦੂੰ।
ਬਿਕਰਮ ਸਿੰਘ ਮਜੀਠੀਆ ਹੁਣਾਂ ਨੇ ਸਵਾਲ ਚੁੱਕੇ ਕਿ ਅੰਤਰਿਮ ਕਮੇਟੀ ਨੇ ਜੋ ਫੈਸਲਾ ਲਿਆ ਉਹ ਗਲਤ ਸੀਗਾ, ਜਥੇਦਾਰ ਜਿਸ ਤਰੀਕੇ ਨਾਲ ਸੇਵਾ ਮੁਕਤ ਕੀਤੇ ਗਏ ਆ, ਉਹਨਾਂ ਨੂੰ ਲਾਂਭੇ ਕੀਤਾ ਗਿਆ, ਇਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ। ਔਰ ਅਕਾਲੀ ਦਲ ਦਾ ਇੱਕ ਧੜਾ ਜਿਹੜਾ ਉਹ ਬਿਕਰਮ ਮਜੀਠੀਆ ਹੁਣਾਂ ਵਾਲੇ ਪਾਸੇ ਔਰ ਦੂਸਰਾ ਧੜਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਵਾਲੇ ਪਾਸੇ ਖੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਕਿਉਂਕਿ ਸਭ ਤੋਂ ਵੱਧ ਚਰਚਾ ਇਸ ਚੀਜ਼ ਦੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜੋ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਜੋ ਬਿਆਨ ਦਿੱਤਾ ਬਿਕਰਮ ਮਜੀਠੀਆ ਹੁਣਾਂ ਦੇ ਉੱਪਰ ਬੜਾ ਤਿੱਖਾ ਪ੍ਰਤੀਕਰਮ ਦਿੱਤਾ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਜੋ ਰਿਟਨ ਦੇ ਵਿੱਚ ਬਿਆਨ ਸੀ ਉਹ ਇਹ ਸੀਗਾ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਤਾਂ ਸਰਦਾਰ ਭੂੰਦੜ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭੂੰਦੜ ਸਾਹਿਬ, ਤੁਹਾਡੇ ਬਿਆਨ ਦੀ ਬਹੁਤ ਚਰਚਾ ਹੋ ਰਹੀ ਹੈ ਸਾਰੇ ਪਾਸੇ ਇਸ ਤਰ੍ਹਾਂ ਦੀ ਕਿ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੇ ਬਿਆਨ ਦਿੱਤਾ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੇ ਪਿੱਠ 'ਚ ਛੁਰਾ ਮਾਰਿਆ। ਕੀ ਵਾਕਈ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੇ ਪਿੱਠ 'ਚ ਛੁਰਾ ਮਾਰਿਆ?
ਦੇਖੋ, ਮੇਰੇ ਸੁਭਾਅ ਨੂੰ ਸਾਰਾ ਪ੍ਰੈਸ ਜਾਣਦਾ, ਕਿਉਂਕਿ ਮੈਂ ਕਿਹੜਾ ਅੱਜ ਤੋਂ ਪਾਰਟੀ 'ਚ ਬੜੀ ਗੁਰੂ ਦੀ ਕਿਰਪਾ ਨਾਲ ਲੰਬਾ ਸਮਾਂ ਹੋ ਗਿਆ। ਮੈਂ ਕਹਿਣਾ ਕਿ ਮੈਨੂੰ ਦੁੱਖ ਹੈ ਇਸ ਬਿਆਨ 'ਤੇ, ਮੈਂ ਅੱਜ ਵੀ ਕਹਿਣਾ ਔਰ ਸਾਹਮਣੇ ਵੀ ਉਹਨੂੰ ਕਹੂੰ ਕਾਕਾ ਤੈਂ ਗਲਤੀ ਕੀਤੀ ਹੈ, ਤੈਨੂੰ ਬਿਆਨ ਨਹੀਂ ਦੇਣਾ ਚਾਹੀਦਾ ਸੀ। ਲੇਕਿਨ ਮੈਂ ਸਖਤ ਬਿਆਨ ਨਹੀਂ ਦਿੰਦਾ ਹੁੰਦਾ, ਕੌੜਾ ਲਫ਼ਜ਼ ਮੈਂ ਨਹੀਂ ਬੋਲਦਾ, ਇਸ ਕਰਕੇ ਸਭ ਨੂੰ ਹੈਰਾਨਗੀ ਹੋਈ ਹੈ। ਚਲੋ ਰਾਤ ਦਾ ਸਮਾਂ ਸੀ, ਲਿਖਿਆ ਗਿਆ, ਦੇ ਤਾ, ਪੜ੍ਹ ਨਹੀਂ ਸਕਿਆ, ਕੋਈ ਗੱਲ ਨਹੀਂ। ਕਿਹਾ ਮੈਥੋਂ ਹੀ, ਜਦੋਂ ਮੇਰਾ ਬਿਆਨ ਸੀ ਮੈਥੋਂ ਹੀ ਕਿਹਾ ਗਿਆ। ਸੋ ਇਸ ਕਰਕੇ ਮੈਂ ਹੁਣ ਕਹਿਣਾ ਕਿ ਮੈਨੂੰ ਹੁਣ ਵੀ ਦੁੱਖ ਹੈ, ਇਹ ਬਿਆਨ ਨਹੀਂ ਦੇਣਾ ਚਾਹੀਦਾ ਸੀ, ਸੋਧਣਾ ਚਾਹੀਦਾ।
ਨਹੀਂ, ਜਿਹੜਾ ਬਿਕਰਮ ਮਜੀਠੀਆ ਹੋਣਾ ਤੇ ਤੁਸੀਂ ਬਿਆਨ ਦਿੱਤਾ ਜਾਂ ਜਿਹੜਾ ਬਿਕਰਮ ਮਜੀਠੀਆ ਨੇ ਬਿਆਨ ਦਿੱਤਾ ਉਹਦੇ ਤੇ ਤੁਹਾਨੂੰ ਦੁੱਖ ਹੈ?
ਮੈਂ ਮੈਂ ਬਿਕਰਮਜੀਤ ਮਜੀਠੀਆ ਦੇ ਬਿਆਨ 'ਤੇ ਦੁੱਖ ਪ੍ਰਗਟ ਕਰਦਾ ਕਿ ਉਹਨਾਂ ਨੂੰ ਬਿਆਨ ਨਹੀਂ ਸੀ ਦੇਣਾ ਚਾਹੀਦਾ।
ਅੰਤਰਿਮ ਕਮੇਟੀ ਬਾਰੇ
ਕੋਈ ਵੀ ਜੋ ਬਿਆਨ ਦੇਤਾ ਉਹ ਨਹੀਂ ਸੀ ਦੇਣਾ ਚਾਹੀਦਾ। ਕੋਈ ਵੀ ਬਿਆਨ ਹੈ ਉਹ ਪਾਰਟੀ ਨੂੰ ਅਸਰ ਕਰਦਾ ਹੁੰਦਾ ਜਿਹੜਾ, ਕਿਉਂਕਿ ਜਿਸ ਪਾਰਟੀ ਨੇ ਸਾਨੂੰ ਮਾਣ ਦਿੱਤਾ ਹੈ, ਜਿਸ ਪਾਰਟੀ 'ਚ ਬਹਿ ਕੇ ਸਾਡੀ ਸੇਵਾ ਕਰਨ ਵਾਸਤੇ, ਲੋਕਾਂ ਦੇ ਮਸਲਿਆਂ ਵਾਸਤੇ ਡਿਊਟੀ ਲੱਗੀ ਹੈ, ਅਸੀਂ ਆਪਸ ਵਿੱਚ ਉਲਝ ਜਾਈਏ, ਫਿਰ ਇੱਕ ਇੰਨੇ ਸਿਆਣੇ ਬੰਦੇ ਉਲਝ ਜਾਣ ਜਿਨ੍ਹਾਂ ਨੇ ਬਣਨ ਸਾਰ ਐਮ ਐਲ ਏ ਮਿਨਿਸਟਰ ਬਣ ਗਏ, ਲਗਾਤਾਰ ਦਸ ਸਾਲ ਮਿਨਿਸਟਰ ਰਹੇ, ਮਿਨਿਸਟਰ ਵੀ ਸੁਪਰ ਮਿਨਿਸਟਰ ਰਹੇ, ਕੋਈ ਆਵਾਜ਼ ਉਲਟਦੀ ਨਹੀਂ ਸੀ। ਜੇ ਕੋਈ ਮਸਲੇ ਹੋਏ ਤਾਂ ਉਸ ਵੇਲੇ ਭਾਵੇਂ ਵਿੱਚ ਸੀ ਨਾ ਸੀ ਤਾਂ ਉਸ ਸਮੇਂ 'ਚ ਹੋਏ, ਅਤੇ ਫਿਰ ਅੱਜ ਉਸ ਸਮੇਂ 'ਤੇ ਜਿੱਥੋਂ ਮਸਲੇ ਪੈਦਾ ਹੋਏ ਨੇ ਕਿੰਤੂ ਕਰਨਾ ਇਹ ਸ਼ੋਭਦਾ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਸੀਨੀਅਰ ਬੰਦੇ ਉਹ ਤਾਂ ਜੁੜ ਕੇ ਬੈਠਣ ਕਿ ਆਓ ਆਪਾਂ ਹੱਲ ਕਿਵੇਂ ਕਰੀਏ। ਸਾਡਾ ਯਤਨ ਰਿਹਾ ਹੈ, ਮੈਂ ਕੱਲ੍ਹ ਤੱਕ ਪਰਸੋਂ ਤੱਕ ਮਜੀਠੀਆ ਸਾਹਿਬ ਨਾਲ ਬਹਿ ਕੇ ਗੱਲ ਕਰਦਾ ਰਿਹਾ, ਅਸੀਂ ਦੋਨੋਂ, ਉਹਨਾਂ ਦੀ ਵੀ ਕੋਸ਼ਿਸ਼ ਮੇਰੀ ਕੋਸ਼ਿਸ਼ ਕਿ ਆਪਾਂ ਮਸਲੇ ਹੱਲ ਕਰੀਏ। ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਨਾਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਕਹਿ ਤਾ ਭਰਤੀ ਲੈ ਲਓ, ਟਾਈਮ ਵਧਾ ਲਓ, ਚੈੱਕ ਕਰ ਲਓ, ਗਲਤੀ ਹੈ ਤਾਂ ਖੁੱਲ੍ਹੀ ਛੁੱਟੀ, ਲੇਕਿਨ ਨਹੀਂ ਕਿਸੇ ਗੱਲ 'ਤੇ ਆਏ। ਤਖਤ ਸਾਹਿਬ ਜਾ ਕੇ ਬੇਨਤੀ ਕੀਤੀ ਕਿ ਜੇ ਅਸਤੀਫਾ ਚੱਕੋ, ਬਾਕੀ ਸਾਰੀ ਗੱਲ ਮੰਨ ਲਈ, ਸਰਟੀਫਿਕੇਟ ਦੇ ਤਾ।
ਰਹੀ ਗੱਲ ਇਹ ਜਿਹੜੀ ਭਰਤੀ ਹੈ, ਇਹ ਦੱਸੋ ਵਿਧੀ, ਉਹ ਕਹਿੰਦੇ ਜੀ ਵਿਧੀ ਵਿਧਾਨ ਪਾਰਟੀ ਨੂੰ ਮਜ਼ਬੂਤ ਕਰਨਾ, ਏਕਤਾ ਕਰਨੀ ਹੈ, ਲਿਖਿਆ ਵਿੱਚ ਚਿੱਠੀ ਦੇ। ਹੁਣ ਵਿਧੀ ਵਿਧਾਨ ਤਾਂ ਵਰਕਿੰਗ ਕਮੇਟੀ ਹੈ, ਏਕਤਾ ਵਾਸਤੇ ਇਕੱਠੇ ਹੋਣਾ ਹੈ, ਪਾਰਟੀ ਮਜ਼ਬੂਤ ਕਰਨ ਵਾਸਤੇ ਇਕੱਠੇ ਹੋਣਾ ਹੈ। ਉਹ ਧਾਮੀ ਸਾਹਿਬ ਹੋਰਾਂ ਨੇ ਯਤਨ ਕੀਤਾ, ਨਾ ਯਤਨ ਹੋਇਆ, ਅਸਤੀਫੇ ਦੇ ਤੇ ਗਏ ਜੀ ਸਾਨੂੰ ਛੁੱਟੀ ਦਿਓ, ਅਸੀਂ ਇਹ ਨਹੀਂ ਕਰ ਸਕਦੇ, ਅਵਗਿਆ ਵੀ ਨਹੀਂ ਕਰ ਸਕਦੇ, ਲੇਕਿਨ ਸਾਨੂੰ ਬਖਸ਼ੋ। ਲੇਕਿਨ ਉਹਦੀ ਬਜਾਏ ਜੇ ਤਾਂ ਜੀ ਭੱਜ ਭੱਜ ਗਏ। ਨਿੱਜੀ ਹਿੱਤ ਵਾਸਤੇ ਗੱਲ ਕਰਨੀ, ਅਕਾਲ ਤਖਤ ਸਾਹਿਬ ਸਾਰੀ ਦੁਨੀਆ ਦਾ ਸਰਬੱਤ ਦਾ ਹੈ, ਇੱਕ ਨਿੱਜੀ ਵਾਸਤੇ ਵਰਤਣਾ, ਕਿਹੜਾ ਬੰਦਾ ਜਿਹੜਾ ਉੱਥੋਂ ਮੂੰਹ ਮੋੜੇਗਾ? ਕਿਸ ਦੀ ਤਾਕਤ ਹੈ? ਕਿਸੇ ਦੀ ਤਾਕਤ ਹੀ ਕੋਈ ਨਹੀਂ, ਉਹਦੇ ਬਗੈਰ ਪੱਤਾ ਹੀ ਨਹੀਂ ਹਿੱਲਦਾ ਗੁਰੂ ਬਗੈਰ। ਸੋ ਇਸ ਕਰਕੇ ਜੋ ਲੋਕ ਕਰ ਰਹੇ ਨਿੱਜੀ ਹਿੱਤ ਨੂੰ ਛੱਡ ਕੇ ਕੌਮ ਦੇ ਹਿੱਤ ਵਾਸਤੇ ਸੋਚਣ। ਉਹ ਤਾਂ ਜੋੜਦਾ ਸਿਰ ਗੁਰੂ ਤਾਂ ਸਾਡਾ ਸਾਰਾ ਗੁਰੂ ਸਾਡਾ ਸਿਰ ਤੋੜਨ ਨੂੰ ਥੋੜ੍ਹਾ ਕਹਿੰਦਾ। ਗੁਰੂ ਗੋਬਿੰਦ ਸਿੰਘ ਤਾਂ ਐਸੀ ਸ਼ਕਤੀ ਸਨ ਕਿ ਦੁਸ਼ਮਣ ਦੇ ਤੀਰ ਮਾਰਨ ਲੱਗੇ ਸੋਨਾ ਨਾਲ ਲਾ ਕੇ ਤੀਰ ਮਾਰਦੇ ਸੀ ਕਿ ਸੰਸਕਾਰ ਵੀ, ਤਾਂ ਕਿ ਉਹਨੂੰ ਤਕਲੀਫ ਨਾ ਹੋਵੇ, ਸੰਸਕਾਰ ਵੀ ਹੋ ਜੇ। ਅਤੇ ਜਿਹੜੇ ਐਡੇ ਵੱਡੇ ਮਹਾਨ ਗੁਰੂ ਦੇ ਅੱਗੇ ਸ ਹੈਗਾ ਸਿੱਖ, ਅਤੇ ਉਹ ਸਿੱਖਾਂ ਨੂੰ ਤਾਂ ਸਿਰ ਜੋੜਨਾ ਚਾਹੀਦਾ। ਜੇ ਓਡੇ ਨਹੀਂ ਬਣ ਸਕਦੇ, ਮਾੜੇ ਮੋਟੇ ਤਾਂ ਬਣੀਏ, ਥੋੜ੍ਹੇ ਘਣੇ ਤਾਂ ਉੱਧਰ ਨੂੰ ਤੁਰੀਏ। ਅਸੀਂ ਨਾਂ ਲੈਂਦੇ ਹਾਂ ਸਿੱਖੀ ਦਾ, ਜਾਂਦੇ ਦੂਰ ਆ ਉਹਨਾਂ ਅਸੂਲਾਂ ਤੋਂ।
ਭੂੰਦੜ ਸਾਹਿਬ, ਤੁਹਾਡੀ ਤੁਹਾਡੀ ਕ੍ਰੈਡੀਬਿਲਟੀ, ਮੈਂ ਦੋ ਚਾਰ ਦੋ ਚਾਰ ਸਵਾਲ ਮੇਰੇ ਹੋਰ ਨੇ ਇਸ ਪੂਰੇ ਇਸ਼ੂ ਦੇ ਉੱਪਰ।
ਇਸ ਕਰਕੇ ਮੇਰੀ ਬੇਨਤੀ ਹੈ,
ਤੁਹਾਡੀ ਕ੍ਰੈਡੀਬਿਲਟੀ ਹੈ, ਤੁਹਾਨੂੰ ਇੱਕ ਕ੍ਰੈਡੀਬਲ ਲੀਡਰ ਦੇ ਤੌਰ ਤੇ ਅਕਾਲੀ ਦਲ 'ਚ ਜਾਣਿਆ ਜਾਂਦਾ, ਟੌਪ ਮੋਸਟ ਸੀਨੀਅਰ ਲੀਡਰਾਂ ਦੇ ਵਿੱਚ ਤੁਸੀਂ ਆਉਂਦੇ ਹੋ। ਤੁਹਾਡੇ ਬਿਆਨ ਤੇ ਇਸ ਕਰਕੇ ਲੋਕਾਂ ਨੂੰ ਤਾਜੁਬ ਹੋਇਆ ਕਿ ਭੂੰਦੜ ਸਾਹਿਬ ਤਾਂ ਜਿਹੜਾ ਸਾਹਮਣੇ ਕੋਈ ਕੌੜਾ ਮਿੱਠਾ ਕੌੜਾ ਖੱਟਾ ਬੋਲਦਾ ਉਹਨੂੰ ਵੀ ਕਲਾਵੇ 'ਚ ਲੈ ਕੇ ਪਿਆਰ ਨਾਲ ਪੁਚਕਾਰ ਕੇ ਮਨਾ ਲੈਂਦੇ ਆ, ਪਰ ਇਸ ਤਰ੍ਹਾਂ ਦਾ ਤਿੱਖਾ ਬਿਆਨ ਭੂੰਦੜ ਸਾਹਿਬ ਹੋਣਾਂ ਦਾ ਨਹੀਂ ਹੈ। ਢੀਂਡਸਾ ਸਾਹਿਬ ਨਾਲ ਹੁਣ ਇੰਟਰਵਿਊ ਕਰਕੇ ਉਹ ਕਹਿੰਦੇ ਕਿ ਭੂੰਦੜ ਸਾਹਿਬ ਦਾ ਬਿਆਨ ਨਹੀਂ ਹੈ, ਇਹ ਬਿਆਨ ਜਿਹੜਾ ਆ ਬਾਦਲ ਪਰਿਵਾਰ ਦੀ ਸਹਿਮਤੀ ਨਾਲ ਮਜੀਠੀਆ ਦੇ ਖਿਲਾਫ ਭੂੰਦੜ ਸਾਹਿਬ ਤੋਂ ਦਵਾਇਆ ਗਿਆ ਜਾਂ ਰਿਟਨ ਦੇ ਵਿੱਚ ਜਿਹੜਾ ਉਹਨਾਂ ਦੇ ਦਫ਼ਤਰ ਚੋਂ ਕਿਸੇ ਨੇ ਲਿਖ ਕੇ ਦਿੱਤਾ।
ਦੇਖੋ ਮੈਂ ਐਵੇਂ ਸਰ ਸੁਖਬੀਰ ਸਿੰਘ ਬਾਦਲ ਜੀਆਂ ਦਾ ਨਾਂ ਲਵਾਂ, ਉਹ ਕਦੇ ਨਹੀਂ, ਉਹ ਤਾਂ ਮੈਥੋਂ ਵੀ ਸਿਆਣਪ ਨਾਲ ਉਹਨਾਂ ਨੇ ਜਿਹੜਾ ਬਿਆਨ ਸੀ, ਜਦੋਂ ਅਸੀਂ ਇਕੱਠੇ ਬਹਿ ਕੇ ਰਹੇ, ਮੈਥੋਂ ਵੀ ਸਿਆਣਪ ਵਾਲਾ ਬਿਆਨ ਸੀ। ਸਾਡਾ ਬਿਆਨ ਸੀ ਕਿ ਜਿਹੜੀਆਂ ਆਪਣੀਆਂ ਇਹ ਇਹ ਜਿਹੜੇ ਆਪਣੇ ਸਥਾਨ ਆ, ਜਿਹਨਾਂ ਸਥਾਨਾਂ ਦੇ ਸਿਰ 'ਤੇ ਆਪਣਾ ਬੇਸ ਹੈ, ਉਹ ਸ਼੍ਰੋਮਣੀ ਕਮੇਟੀ ਹੈ ਅਤੇ ਅਕਾਲੀ ਦਲ ਹੈ। ਉਸ 'ਤੇ ਧਰਮ ਸਾਡਾ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਅਤੇ ਸਾਡਾ ਅਕਾਲ ਤਖਤ ਸਾਹਿਬ ਸਾਡਾ ਸਰਬੋਤਮ ਸਥਾਨ ਹੈ ਪਵਿੱਤਰਤਾ, ਜਿੱਥੋਂ ਅਸੀਂ ਆਦੇਸ਼ ਆਉਂਦੇ ਆ ਸਾਡੇ ਛੇਵੇਂ ਪਾਤਸ਼ਾਹ ਦਾ ਅਕਾਲ ਤਖਤ, ਜਿਹੜਾ ਤਖਤ ਦਿੱਲੀ ਤੋਂ ਵੱਡਾ ਤਖਤ ਹੈ। ਇਹਨਾਂ ਸੰਸਥਾਵਾਂ ਨੂੰ ਅਸੀਂ ਵਿੱਚ ਨਾ, ਇਹਨਾਂ ਸੰਸਥਾਵਾਂ ਨੂੰ ਅਕਾਲੀ ਦਲ ਅਤੇ ਐਸ ਜੀ ਪੀ ਸੀ ਨੂੰ ਕਮਜ਼ੋਰ ਕਰਨ ਵਾਸਤੇ ਉਹ ਧਰਮ ਨੂੰ ਅਸੀਂ ਆਪਣੇ ਨੂੰ ਨਾ ਵਰਤੀਏ। ਧਰਮ ਤਾਂ ਸਾਡਾ ਜੋੜਦਾ, ਤੋੜਦਾ ਨਹੀਂ। ਲੇਕਿਨ ਜਿਹੜਾ ਬਿਆਨ ਆਇਆ, ਇਹ ਰਾਤ ਦਾ ਸਮਾਂ ਸੀ, ਕਿਤੇ ਮੀਡੀਆ ਵਾਲੇ ਲਿਖਦੇ ਨੇ, ਲਿਖ ਕੇ ਨਾ ਤਾਂ ਮੈਨੂੰ ਸੁਣਾਇਆ ਗਿਆ, ਪੜ੍ਹਿਆ ਗਿਆ ਕਿਤੇ।
ਭੂੰਦੜ ਸਾਹਿਬ, ਕੋਈ ਅਨਾੜੀ ਬੰਦਾ ਹੋਵੇ ਤਾਂ ਉਹਦੇ ਤੇ ਬੰਦਾ ਸ਼ੱਕ ਕਰਦਾ, ਤੁਸੀਂ ਤਾਂ ਬਹੁਤ ਹੀ ਮੈਚੁਰ ਬੰਦੇ ਹੋ, ਕਿਉਂਕਿ ਕੋਈ ਨਵਾਂ ਬੰਦਾ ਹੋਵੇ ਤਾਂ ਕਹਿੰਦੇ ਜੀ ਖਾਧੀ ਪੀਤੀ 'ਚ ਬਿਆਨ ਦਿੱਤਾ ਗਿਆ, ਪਰ ਤੁਸੀਂ ਤਾਂ ਫਿਰ ਵੀ ਗੁਰੂ ਵਾਲੇ ਹੋ।
ਮੈਂ ਕਹਿੰਦਾ ਹੰਡਰਡ ਪਰਸੈਂਟ ਮੈਂ ਕਹਿਣਾ ਕਿ ਰਾਤ ਨੂੰ ਬਿਆਨ ਮੀਡੀਆ ਲਿਖਦਾ, ਮੀਡੀਆ ਤੋਂ ਲਿਖਿਆ ਗਿਆ। ਹੁਣ ਉਹ ਬਿਆਨ ਮੈਂ ਮੀਡੀਆ ਨੂੰ ਦੋਸ਼ ਦੇਵਾਂ, ਜੇ ਨਹੀਂ ਪੜ੍ਹਿਆ ਗਿਆ ਰਾਤ ਨੂੰ, ਉਹਨਾਂ ਨੇ ਕਾਹਲੀ 'ਚ ਦੇਤਾ, ਮੈਂ ਸੁਣ ਨਹੀਂ ਸਕਿਆ, ਤਾਂ ਉਹ ਬਿਆਨ ਤਾਂ ਮੇਰਾ ਹੀ ਹੈ। ਮੈਂ ਐਵੇਂ ਕਹਾ ਜੀ ਕਿਸੇ ਦਾ ਹੋ ਗਿਆ, ਲਿਖਿਆ ਗਿਆ, ਲੇਕਿਨ ਉਹ ਮਨਸ਼ਾ ਸਾਡਾ ਹੋਰ ਸੀ। ਇਹ ਸਖਤ ਲਫ਼ਜ਼ ਵਰਤੇ ਗਏ, ਮੈਂ ਸਖਤ ਲਫ਼ਜ਼ ਨਹੀਂ ਵਰਤਦਾ। ਮੈਂ ਹੁਣ ਵੀ ਕਹਿਣਾ, ਮੈਂ ਹੁਣ ਵੀ ਕਹਿਣਾ ਕਿ ਮੈਂ ਕਿਸੇ ਨੂੰ ਕੌੜਾ ਬੋਲ ਕੇ ਰਾਜੀ ਨਹੀਂ। ਮੈਨੂੰ ਬੋਲ ਜੇ ਮੈਂ ਤਾਂ ਨਹੀਂ ਬੋਲਦਾ, ਚੁੱਪ ਕਰ ਜਾਂਦਾ, ਕਿਉਂਕਿ ਕਿਉਂ ਕੌੜਾ ਬੋਲੋ, ਕਿਉਂ ਬੁਲਾਓ।
ਹਰ ਇੱਕ ਦੀ ਇੱਜ਼ਤ ਕਰੋ, ਹਰ ਇੱਕ ਇਨਸਾਨ ਦੀ ਆਪਣੀ ਆਪਣੀ ਇੱਜ਼ਤ ਹੈ। ਮੈਂ ਚੰਗਾ, ਲੋਕ ਮਾੜੇ ਨੇ। ਇਸ ਕਰਕੇ ਇਹ ਠੀਕ ਹੈ ਕਿ ਜੋ ਕਹਿੰਦੀ ਹੈ ਸੰਗਤ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਰੱਤੀ ਭਰ ਵੀ ਇਸ 'ਚ ਕਸੂਰ ਨਹੀਂ। ਮੀਡੀਆ ਲਿਖਦਾ ਨਾ ਉਹ ਵਿਚਾਰੇ ਲਿਖਦਾ ਨਾ ਮੈਂ ਲਿਖਦਾ। ਰਾਤ ਦਾ ਸਮਾਂ ਸੀ, ਉਹ ਕਹਿੰਦੇ ਜੀ ਕਾਹਲੀ ਅਸੀਂ ਲਿਖ ਕੇ ਮੈਂ ਨਾ ਪੜ੍ਹਾਇਆ ਗਿਆ, ਇਸ਼ੂ ਕਰਤਾ। ਹੁਣ ਲਿਖਣ
ਪਰ ਜਿਸ ਬੰਦੇ ਦੇ, ਜਿਸ ਲੀਡਰ ਦੇ ਖਿਲਾਫ ਲਿਖਿਆ, ਉਹਦੀ ਕ੍ਰੈਡੀਬਿਲਟੀ ਜਾਂ ਉਹਦਾ ਅਹੁਦਾ ਵੀ ਪਤਾ ਔਰ ਉਸ ਪਰਿਵਾਰ ਦੇ ਨਾਲ ਸੰਬੰਧ ਵੀ ਪਤਾ। ਤੁਸੀਂ ਤੁਹਾਡਾ ਉਹ ਕਿੰਨਾ ਸਤਿਕਾਰ ਕਰਦੇ ਹੋਣਗੇ ਜਾਂ ਤੁਸੀਂ ਕਿੰਨਾ ਕਰਦੇ ਹੋ? ਤੁਹਾਡੀ ਤਾਂ ਚਲੋ ਟੌਪ ਪੋਜੀਸ਼ਨ ਆ ਅਕਾਲੀ ਦਲ ਦੇ ਵਿੱਚ।
ਮੈਂ ਕਹਿੰਦਾ, ਮੈਂ ਤਾਂ ਕਿਸੇ ਪਾਰਟੀ 'ਚ ਕੋਈ ਬੰਦਾ ਕੰਮ ਕਰਦਾ, ਇੱਕ ਦੂਜੇ ਦਾ ਅਸੀਂ ਸਤਿਕਾਰ ਕਰਦੇ ਹਾਂ, ਇਹ ਸਿੱਖਿਆ। ਕਦੇ ਵੀ ਪਹਿਲੀ ਲੀਡਰਸ਼ਿਪ ਇੱਕ ਦੂਜੇ ਦਾ ਨੁਕਸਾਨ ਵੀ ਨਹੀਂ ਸੀ ਕਰਦੇ, ਨਿੱਜੀ ਨਹੀਂ ਸੀ ਕਰਦੇ, ਪਾਰਟੀ ਤੌਰ 'ਤੇ ਅਟੈਕ ਕਰਦੇ ਸੀ। ਕਾਂਗਰਸ ਮਾੜੀ ਹੈ, ਅਕਾਲੀ ਮਾੜੇ ਹੈ, ਬੀਜੇਪੀ ਮਾੜੀ ਹੈ, ਕਮਿਊਨਿਸਟ ਮਾੜੇ ਹੈ, ਨਿੱਜੀ ਨਹੀਂ ਸੀ। ਅੱਜ ਵੀ ਨਿੱਜੀ ਨਹੀਂ ਕਰਨਾ ਚਾਹੀਦਾ। ਮੈਂ ਕਹਿੰਦਾ ਜੇ ਮੇਰੇ ਥਾਂ ਇਹ ਲਫ਼ਜ਼ ਨਿਕਲ ਗਿਆ, ਮੈਂ ਤਾਂ ਕਹਿੰਦਾ ਸਖਤ ਲਫ਼ਜ਼ ਹੈ। ਮੈਂ ਨਹੀਂ ਇਹ ਕਹਿੰਦਾ, ਮੈਂ ਕਹਿੰਦਾ ਮੈਂ ਕਹਿੰਦਾ ਇਹ ਨਹੀਂ ਬਿਆਨ ਦੇਣਾ ਚਾਹੀਦਾ। ਮੈਂ ਹੁਣ ਵੀ ਕਹਿੰਦਾ ਉਹਨਾਂ ਵਾਸਤੇ ਬਿਆਨ ਸ਼ੋਭਦਾ ਨਹੀਂ, ਮੈਂ ਇਹ ਵੀ ਕਹਿੰਦਾ, ਮੈਂ ਕਹਿੰਦਾ ਵਾਪਸ ਲੈ ਲਓ, ਮੈਂ ਇਹ ਵੀ ਕਹਿੰਦਾ, ਲੇਕਿਨ ਮੈਂ ਕੌੜਾ ਲਫ਼ਜ਼ ਵਰਤ ਕੇ ਰਾਜ਼ੀ ਨਹੀਂ। ਜੇ ਨਿਕਲ ਗਿਆ ਹੁਣ ਉਹ ਮੇਰਾ ਲਫ਼ਜ਼ ਹੈ, ਇਸ ਕਰਕੇ ਮੈਂ ਉਹਨੂੰ ਉਹ ਤੋਂ ਭੱਜ ਜਾ ਨਹੀਂ, ਮੈਂ ਭੱਜਦਾ।
ਤੁਸੀਂ ਇਹ ਵੀ ਲਿਖਿਆ ਉਸ ਬਿਆਨ ਦੇ ਵਿੱਚ ਕਿ ਸਾਜ਼ਿਸ਼ ਜਿਹੜੀ ਹੋ ਰਹੀ ਹੈ ਅਕਾਲੀ ਦਲ ਨੂੰ ਤੋੜਨ ਦੇ ਲਈ, ਉਹਦਾ ਹਿੱਸਾ ਨਹੀਂ ਬਣਨਾ ਚਾਹੀਦਾ। ਤੁਹਾਨੂੰ ਕੀ ਲੱਗਦਾ ਜਿਹੜੀ ਸਾਜ਼ਿਸ਼ ਹੋ ਰਹੀ, ਜਿਵੇਂ ਭਾਵੇਂ ਬਾਗੀ ਧੜਾ ਜਾਂ ਤੁਸੀਂ ਪਹਿਲਾਂ ਐਸਜੀਪੀਸੀ ਦਾ ਜ਼ਿਕਰ ਕਰਦੇ ਹੋ ਕਿ ਐਸਜੀਪੀਸੀਆਂ ਸਿੱਖ ਸੰਸਥਾਵਾਂ ਤੋੜੀਆਂ ਗਈਆਂ, ਇੱਕ ਇੱਕ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ ਜਿਸ ਤਰੀਕੇ ਦੇ ਨਾਲ, ਤੁਹਾਨੂੰ ਇਹਦੇ ਪਿੱਛੇ ਵੀ ਸਾਜ਼ਿਸ਼ ਲੱਗਦੀ ਹੈ?
ਮੈਂ ਤਾਂ ਇੰਨੀ ਲੰਬੀ ਪੋਲੀਟਿਕਸ ਬਹੱਤਰ 'ਚ ਐਮ ਐਲ ਏ ਬਣਿਆ, ਸੱਤਰ 'ਚ ਮੈਂ ਪਹਿਲੀ ਜੇਲ੍ਹ ਦਿੱਲੀ ਕੱਟੀ, ਪਹਿਲਾ ਬੰਦਾ ਜੇਲ੍ਹ 'ਚ ਮੈਂ ਗਿਆ ਸੀ ਔਰ ਮੇਰੀ ਲੀਡਰਸ਼ਿਪ ਤਾਂ ਲਿਖਿਆ ਸੀ ਸੌ ਬੰਦਾ ਗਿਆ ਹੋਇਆ। ਸੰਤ ਜੀ ਨੂੰ ਗੰਗਾਨਗਰ ਲੈ ਕੇ ਮੈਂ ਗਿਆ, ਮੈਂ ਛੋਟਾ ਸੀ, ਪੜ੍ਹੇ ਲਿਖੇ ਕਹਿੰਦੇ ਯਾਰ ਆਪਣਾ ਮੁੰਡਾ ਨੌਜਵਾਨ ਇਹਨੂੰ ਬਣਾ ਲਓ। ਸੁਪਰਡੈਂਟ ਨਾਲ ਗੱਲ ਕਰਨੀ ਪੈਂਦੀ ਹੈ, ਡਾਕਟਰ ਨਾਲ ਕਰਨੀ ਪੈਂਦੀ ਹੈ, ਕਦੇ ਕੁਛ ਹੁੰਦਾ ਬਿਮਾਰ ਹੋ ਗਏ, ਠੀਕ ਹੈ। ਅਤੇ ਮੈਂ ਤਾਂ ਉਸ ਵੇਲੇ ਤੋਂ ਹੈਗਾ ਦੇਖੀ ਜਾਂਦਾ ਇਹ ਸਾਜ਼ਿਸ਼ਾਂ ਨਾ ਜਿਹੜਾ ਸਾਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ। ਸਾਨੂੰ ਪਤਾ ਲੱਗਦਾ ਸਾਡੇ ਦੁਆਲੇ ਕੌਣ ਬੰਦਾ ਹੈ। ਮੈਨੂੰ ਤਾਂ ਬਹੁਤ ਗੱਲਾਂ ਦਾ ਪਤਾ ਹੈ ਜਿਹੜੀਆਂ ਕਿ ਮੈਂ ਟੀ ਵੀ 'ਤੇ ਕਹਿ ਨਹੀਂ ਸਕਦਾ ਕਿ ਕਿਵੇਂ ਸਾਜ਼ਿਸ਼ਾਂ ਹੁੰਦੀਆਂ ਨੇ, ਕਿਵੇਂ ਸਾਥੋਂ ਮੱਲੋ ਮੱਲੀ ਉੱਧਰ ਨੂੰ ਲੈ ਜਾਂਦੀਆਂ ਨੇ ਮੋੜ ਕੇ। ਇਸ ਕਰਕੇ ਮੈਂ ਕੁਛ ਨਹੀਂ ਕਹਿੰਦਾ। ਮੈਂ ਅੱਜ ਵੀ ਕਹਿਣਾ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ, ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੀ ਏਡੀ ਵੱਡੀ ਸੰਸਥਾ ਕੁਰਬਾਨੀਆਂ ਤੋਂ ਬਾਅਦ ਬਣੀ ਹੈ ਐਸ ਜੀ ਪੀ ਸੀ, ਇਹਨੂੰ ਕਿਵੇਂ ਖੇਰੂ ਖੇਰੂ ਕੀਤਾ ਜਾ ਰਿਹਾ ਹੈ। ਬੰਬੇ ਅੱਡ, ਪਟਨਾ ਸਾਹਿਬ ਅੱਡ, ਦਿੱਲੀ ਅੱਡ, ਹਰਿਆਣਾ ਅੱਡ, ਪੱਚੀ ਦਾ ਐਕਟ ਕਾਇਮ ਹੈ ਜਿਹਦੇ 'ਤੇ ਪੰਜ ਸੌ ਸ਼ਹੀਦੀ ਹੋਈ, ਜਿਹਦੇ 'ਚ ਹਜ਼ਾ ਹਜ਼ਾਰਾਂ ਬੰਦਿਆਂ ਦੇ ਅੰਗ ਭੰਗ ਟੁੱਟੇ, ਜਿਹਦੇ 'ਚ ਅਰਬਾਂ ਜੁਰਮਾਨੇ ਹੋਏ, ਜੇਲ੍ਹਾਂ ਕੱਟੀਆਂ ਹਜ਼ਾਰਾਂ ਬੰਦਿਆਂ ਨੇ, ਗੱਡੀਆਂ ਅੱਗੇ ਪੈ ਕੇ ਗੱਡੀਆਂ ਰੋਕੀਆਂ, ਸ਼ਹੀਦੀਆਂ ਦਿੱਤੀਆਂ। ਉਹ ਪਾਰਟ ਜਥੇਬੰਦੀ ਜੇ ਦੁਨੀਆ 'ਚ ਇੱਕੋ ਧਰਮ ਹੈ ਜਿਹਦੀ ਧਰਮ ਦੀ ਚੋਣ ਹੁੰਦੀ ਹੈ ਔਰ ਚੋਣ 'ਚ ਇੱਕੋ ਕਾਨੇ ਦਾ ਹਿਸਾਬ ਹੈ ਔਰ ਉਸ ਚੋਣ ਨਾਲ ਬੰਦੇ ਬਦਲਦੇ ਨੇ, ਇੱਕ ਬੰਦਾ ਨਹੀਂ ਪੱਕਾ ਰਹਿੰਦਾ। ਅਤੇ ਉਸ ਧਰਮ ਨੂੰ ਜਿਹੜਾ ਪੱਚੀ ਦਾ ਐਕਟ ਚੱਲਦਾ, ਅੱਜ ਉਸ ਨੂੰ ਖੇਰੂ ਖੇਰੂ ਕੀਤਾ ਜਾ ਰਿਹਾ। ਫਿਰ ਇਸ ਕਰਕੇ ਉਹ ਸਾਜ਼ਿਸ਼ਾਂ ਨਾ ਤੇ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕਿਹੜੀਆਂ ਸਾਜ਼ਿਸ਼ਾਂ ਦੇ ਵਿੱਚ ਫਸ।
ਇਕੱਠੇ ਕਿਵੇਂ ਹੋਵੋਗੇ? ਕਿਉਂਕਿ ਤੁਹਾਡੇ ਕੋਲੇ ਬੜਾ ਲੰਬਾ ਚੌੜਾ ਤਜਰਬਾ, ਤੁਹਾਡਾ ਤਜਰਬਾ ਥੱਲੇ ਵਾਲੀ ਪੀੜ੍ਹੀ ਲੈ ਨਹੀਂ ਪਾ ਰਹੀ ਉਸ ਤਰੀਕੇ ਦੇ ਨਾਲ ਜਿੰਨੇ ਤੁਸੀਂ ਤਾਂ ਬਹੁਤ ਉਤਰਾਅ ਚੜ੍ਹਾਅ ਦੇਖੇ। ਅਕਾਲੀ ਦਲ ਦਾ ਡਾਊਨਫਾਲ ਵੀ ਆਉਂਦਾ ਰਿਹਾ, ਚੜ੍ਹਦੀ ਕਲਾ 'ਚ ਵੀ ਅਕਾਲੀ ਦਲ ਆਉਂਦਾ ਰਿਹਾ, ਪਰ ਫਿਰ ਵਜ੍ਹਾ ਕੀ ਹੈ? ਕਿਵੇਂ ਇਕੱਠੇ ਕਿਵੇਂ ਹੋਵੋਗੇ ਤੁਸੀਂ? ਬਾਗੀ ਜਿਹੜੇ ਨੇ ਜਾਂ ਸੁਧਾਰ ਲਹਿਰ ਜਿਨ੍ਹਾਂ ਨੇ ਚਲਾਈ, ਕਿ ਉਹ ਔਰ ਤੁਸੀਂ ਹੁਣ ਇਕੱਠੇ ਹੋਵੋਗੇ? ਕਿਉਂਕਿ ਉਹ ਤਾਂ ਪੂਰਾ ਸੈਲੀਬ੍ਰੇਟ ਕਰ ਰਹੇ ਕਿ ਮਜੀਠੀਆ ਹੁਣਾਂ ਨੇ ਜਿਹੜਾ ਸਟੈਂਡ ਲਿਆ ਉਹ ਬਹੁਤ ਵਧੀਆ ਸਟੈਂਡ ਹੈ। ਢੀਂਡਸਾ ਵੀ ਸੈਲੀਬ੍ਰੇਟ ਕਰ ਰਹੇ ਇਸ ਨੂੰ ਔਰ ਸੁਧਾਰ ਲਹਿਰ ਪੂਰੀ ਬਿਕਰਮ ਮਜੀਠੀਆ ਦੇ ਨਾਲ ਖੜੀ ਨਜ਼ਰ ਆ ਰਹੀ ਹੈ।
ਮੈਂ ਕਿਸੇ ਤੇ ਉਹਨਾਂ ਦੇ ਸੈਲੀਬ੍ਰੇਸ਼ਨ 'ਤੇ ਮੈਂ ਕਿੰਤੂ ਨਹੀਂ ਕਰਦਾ, ਲੇਕਿਨ ਮੈਂ ਕਹਿਣਾ ਕਿ ਕਈ ਵਾਰੀ ਜਦੋਂ ਸਾਡੀ ਮੱਤ ਇੱਧਰ ਉੱਧਰ ਹੋ ਜਾਂਦੀ ਤਾਂ ਗੁਰੂ ਸੁਮੱਤ ਬਖਸ਼ਦਾ। ਜੋ ਹਾਲਾਤ ਨੇ ਸਭ ਗੁਰੂ ਦੇ ਅਨੁਸਾਰ ਚੱਲਦੇ ਨੇ। ਮੈਂ ਇਹਨੂੰ ਬੰਦੇ ਦੀ ਗਿਆਨ ਨਹੀਂ ਸਮਝਦਾ। ਸਿਆਣੇ ਬੰਦੇ ਵੀ ਕਈ ਵਾਰੀ ਗਲਤੀ ਕਰ ਜਾਂਦੇ ਨੇ ਅਤੇ ਕਮਲੇ ਬੰਦੇ ਕਈ ਵਾਰੀ ਉਹ ਕੰਮ ਕਰ ਜਾਂਦੇ ਜਿਹੜਾ ਕਿਸੇ ਨੂੰ ਆਸ ਹੀ ਨਹੀਂ ਹੁੰਦੀ। ਇਸ ਕਰਕੇ ਮੈਂ ਸਭ ਗੁਰੂ ਦੇ ਆਸ਼ਰੇ 'ਤੇ ਉਹ ਤੋਂ ਡਰ ਕੇ ਚੱਲਣ ਵਾਲਾ ਬੰਦਾ ਅਤੇ ਉਹਦੇ ਕੋਲ ਅਰਦਾਸ ਕਰਦਾ ਕਿ ਸਾਨੂੰ ਸਭ ਨੂੰ ਸੁਮੱਤ ਬਖਸ਼, ਅਸੀਂ ਸਿਰ ਜੋੜ ਕੇ ਪੰਜਾਬ ਦੇ ਮਸਲਿਆਂ 'ਤੇ ਲੜਾਈ ਲੜੀਏ, ਨਾ ਕਿ ਨਿੱਜ 'ਤੇ ਇੱਕ ਦੂਜੇ 'ਤੇ ਬੋਲੀਏ। ਜਿਹੜੇ ਸਾਡੇ ਸਥਾਨ ਉੱਚਤਮ ਪਾਰਟੀਆਂ ਉਹਨੂੰ ਅਤੇ ਸਾਡੇ ਧਰਮ ਦੇ ਸਥਾਨ ਨੂੰ ਅਸੀਂ ਨਿੱਜ ਵਾਸਤੇ ਨਾ ਵਰਤੀਏ। ਇਹ ਦੁਨੀਆ ਦੇ ਭਲੇ ਵਾਸਤੇ ਸਾਡੇ ਸਥਾਨ, ਜਿੱਥੋਂ ਸਰਬੱਤ ਦਾ ਭਲਾ, ਚਾਰੇ ਦਰਵਾਜ਼ੇ ਖੁੱਲ੍ਹੇ ਨੇ ਗੁਰੂ ਸਾਹਿਬ ਦੇ ਦਰਬਾਰ ਦੇ, ਕੋਈ ਆਵੇ ਮੱਥਾ ਟੇਕੇ, ਦੁਸ਼ਮਣ ਆਵੇ ਮਿੱਤਰ ਆਵੇ, ਲੰਗਰ ਹਰ ਵਾਸਤੇ ਹੈ, ਸਭ ਵਾਸਤੇ ਆਸ਼ੀਰਵਾਦ ਹੈ। ਕੋਈ ਆਵੇ ਉੱਥੋਂ ਆਸ਼ੀਰਵਾਦ ਜਵਾਬ ਨਹੀਂ ਮਿਲਦਾ। ਇਸ ਕਰਕੇ ਅਸੀਂ ਇਹ ਨਾ ਆਪਦੇ ਧਰਮ ਨੂੰ ਨਿੱਜ ਵਰਤੀਏ, ਉਹ ਦੁਨੀਆ ਦੇ ਭਲੇ ਦਾ ਧਰਮ ਹੈ। ਇਸ ਕਰਕੇ ਸਾਡੀਆਂ ਪਾਰਟੀਆਂ ਕੁਰਬਾਨੀ ਵਾਲੀਆਂ ਪਾਰਟੀਆਂ ਨੇ, ਸੰਸਥਾਵਾਂ, ਇਹਨਾਂ ਨੂੰ ਤਕੜੇ ਕਰਨ ਵਾਸਤੇ ਅਤੇ ਲੋਕਾਂ ਦੀ ਸੇਵਾ ਵਾਸਤੇ ਵਰਤੀਏ, ਨਾ ਕਿ ਨਿੱਜ ਵਾਸਤੇ ਵਰਤੀਏ। ਉਹ ਸੇਵਾ ਇਹ ਹੈ ਕਿ ਜਿਹੜੇ ਸਾਡੇ ਮਸਲੇ ਨੂੰ ਉਹਨਾਂ 'ਤੇ ਲੜੀਏ, ਜੋ ਪੰਜਾਬ ਦੇ ਮਸਲੇ ਨੇ।
ਇਕੱਠੇ ਕਿਵੇਂ ਹੋਵੋਗੇ ਤੁਸੀਂ? ਇਕੱਠੇ ਹੋਣ ਦਾ ਤੁਹਾਨੂੰ ਕੋਈ ਰੂਟ ਮੈਪ ਨਜ਼ਰ ਆ ਰਿਹਾ?
ਸਾਨੂੰ ਦੋਨਾਂ ਪਾਸਿਆਂ ਨੂੰ ਸੁਮੱਤ ਗੁਰੂ ਦੇਵੇ ਅਤੇ ਤੁਸੀਂ ਅਸੀਂ ਕੋਸ਼ਿਸ਼ ਕਰੀਏ ਰਲ ਮਿਲ ਕੇ ਕਿ ਨਹੀਂ ਬਈ ਨਿਕਲੋ ਆਪਾਂ ਇਸ ਸੰਕਟ ਚੋਂ, ਆਪਾਂ ਜੋ ਆਪਣਾ ਅਸਲੀ ਕੰਮ ਹੈ ਉਹ 'ਤੇ ਆਈਏ।
ਬਿਕਰਮ ਮਜੀਠੀਆ ਹੁਣਾਂ ਨਾਲ ਕੋਈ ਰੀਸੈਂਟਲੀ ਜਾਂ ਪਿਛਲੇ ਦਿਨਾਂ 'ਚ ਗੱਲ ਹੋਈ ਸੀ?
ਅਤੇ ਪਿਛਲੇ ਦਿਨ ਤਾਂ ਰੋਜ਼ ਹੀ ਸਾਡੀਆਂ ਹੁੰਦੀਆਂ ਰਹਿੰਦੀਆਂ, ਲੇਕਿਨ ਕੱਲ੍ਹ ਦੀ ਨਹੀਂ ਹੋਈ, ਰਾਤ ਦਾ ਮਸਲਾ ਇਸ ਕਰਕੇ ਹੋਈ ਨਹੀਂ।
ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ?
ਰਾਤ ਦੀ ਤਾਂ ਉਹਨਾਂ ਨਾਲ ਵੀ ਨਹੀਂ ਹੋਈ।
ਤਾਂ ਹੁਣ ਅਗਲਾ ਤੁਹਾਨੂੰ ਫਿਊਚਰ ਸਿਆਸੀ ਜਿਹੜਾ ਅਕਾਲੀ ਦਲ ਦਾ ਨਜ਼ਰ ਕੀ ਆਉਂਦਾ ਭੁੰਦੜ ਸਾਹਿਬ? ਕਿਉਂਕਿ ਅਕਾਲੀ ਦਲ ਉਹ ਪਾਰਟੀ ਜਿਹਨੇ ਕੁਰਬਾਨੀਆਂ ਦਿੱਤੀਆਂ, ਕੁਰਬਾਨੀਆਂ ਨਾਲ ਸੰਘਰਸ਼ ਦੇ ਨਾਲ ਸੰਘਰਸ਼ ਚੋਂ ਨਿਕਲ ਕੇ ਪਾਰਟੀ ਖੜੀ ਹੋਈ ਹੈ ਔਰ ਅੱਜ ਖੇਰੂ ਖੇਰੂ ਆਪਸ ਦੇ ਵਿੱਚ ਹੀ ਕਾਟੋ ਕਲੇਸ਼ ਚੱਲੀ ਜਾਂਦਾ। ਤੁਹਾਨੂੰ ਲੱਗਦਾ ਸਿਆਸੀ ਭਵਿੱਖ ਹੀ ਨਜ਼ਰ ਆਉਂਦਾ ਤੁਹਾਨੂੰ ਅਕਾਲੀ ਦਲ ਦਾ?
ਗੁਰੂ ਕਹਿੰਦਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਇਸ ਕਰਕੇ ਹਮੇਸ਼ਾ ਆਸ਼ਾ ਰੱਖੋ ਗੁਰੂ ਤੋਂ ਕਿ ਅੱਗੇ ਚੰਗੇ ਦਿਨ ਆਉਣਗੇ, ਕਦੇ ਵੀ ਨਾ ਸੋਚੋ ਕਿ ਮਾੜੇ ਆਉਣਗੇ। ਇਸ ਕਰਕੇ ਜੀਵੇ ਮਰੇ ਨਿਰਾਸ਼ਾ ਜੀਵੇ ਆਸ਼ਾ। ਇਸ ਕਰਕੇ ਆਸ਼ਾ ਰੱਖੋ ਕਿ ਗੁਰੂ ਕਿਰਪਾ ਕਰੂ, ਚੰਗੇ ਦਿਨ ਆਉਣਗੇ, ਅਸੀਂ ਸਿਰ ਜੋੜਾਂਗੇ, ਪੰਜਾਬ ਦੇ ਭਲੇ ਵਾਸਤੇ ਲੜਾਂਗੇ, ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ ਸੰਗਤ ਨੂੰ ਨਾਲ ਲੈ ਕੇ ਉਹਨਾਂ ਨੂੰ ਪੂਰੇ ਕਰਾਂਗੇ।
ਗਿਆਨੀ ਹਰਪ੍ਰੀਤ ਸਿੰਘ ਬਹੁਤ ਖੁੱਲ੍ਹ ਕੇ ਬੋਲ ਰਹੇ ਆ, ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਸੁਖਬੀਰ ਸਿੰਘ ਬਾਦਲ ਤੇ ਤਾਂ ਨਿੱਜੀ ਅਟੈਕ ਕਰ ਰਹੇ ਆ। ਸੁਖਬੀਰ ਸਿੰਘ ਬਾਦਲ ਨੂੰ ਇੱਕ ਸਪੀਚ ਤਾਂ ਉਹਨਾਂ ਨੇ ਮਸਤਿਆ ਹਾਥੀ ਜਿਹੜਾ ਉਹ ਕਰਾਰ ਦੇ ਦਿੱਤਾ ਸੀਗਾ ਕਿ ਕੋਈ ਬਚਿੱਤਰ ਸਿੰਘ ਆਊਗਾ ਫਿਰ ਨਾਗਣੀ ਮਾਰਨ ਦਾ ਵੀ ਜ਼ਿਕਰ ਉਹਨਾਂ ਨੇ ਪੂਰਾ ਐਗਜ਼ਾਮਪਲ ਦਿੱਤਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਚਾਹੇ ਮੌਜੂਦਾ ਸਿੰਘ ਸਾਹਿਬ ਹੈ, ਚਾਹੇ ਸਾਬਕਾ ਹੈ, ਮੈਂ ਤਾਂ ਆਪਣੇ ਵੱਲੋਂ ਇੱਜ਼ਤ ਕਰਦਾ ਅਤੇ ਕਰਦਾ ਰਹੂੰਗਾ। ਜਿਸ ਥਾਂ 'ਤੇ ਬੰਦਾ ਬਹਿੰਦਾ ਉਸ ਥਾਂ 'ਤੇ ਉਹਦੀ ਇੱਕ ਮਰਿਆਦਾ ਹੁੰਦੀ ਹੈ। ਜੇ ਮੈਂ ਅੱਜ ਅਕਾਲੀ ਦਲ ਦਾ ਪ੍ਰਧਾਨ ਹਾਂ, ਮੇਰੇ ਮੂੰਹ 'ਚੋਂ ਛੁਰੇ ਮਾਰਨ ਦਾ ਲਫ਼ਜ਼ ਪੈ ਗਿਆ ਅਤੇ ਉਸ 'ਤੇ ਕਿੰਨੀ ਚਰਚਾ ਹੈ ਅਤੇ ਮੈਂ ਕਹਿਣਾ ਕਿ ਨਹੀਂ ਮੈਂ ਬੋਲਦਾ। ਮੈਂ ਤਾਂ ਇੱਕ ਪ੍ਰਧਾਨ ਹਾਂ ਨਾ, ਸਧਾਰਨ ਆਦਮੀ, ਪ੍ਰਧਾਨ ਵੀ ਨਹੀਂ, ਮੈਂ ਆਰਜੀ ਪ੍ਰਧਾਨ ਹਾਂ। ਅਤੇ ਫਿਰ ਜਿਹੜੇ ਐਡੀ ਵੱਡੀ ਸਥਾਨ 'ਤੇ ਰਹੇ ਹੋਣ, ਉਹਨਾਂ ਨੂੰ ਆਪਣੇ ਕੀ ਬੋਲਦੇ ਨੇ ਉਹਨਾਂ ਨੂੰ ਆਪ ਸੋਚਣਾ ਚਾਹੀਦਾ। ਮੈਂ ਉਹਨਾਂ 'ਤੇ ਕਹਾਂ ਇਹ ਠੀਕ ਹੈ, ਗਲਤ ਹੈ, ਮੈਂ ਕੋਈ ਟਿੱਪਣੀ ਨਹੀਂ ਕਰੂੰਗਾ। ਮੈਂ ਇਹ ਉਹਨਾਂ 'ਤੇ ਛੱਡਦਾ ਕਿ ਉਹ ਸੋਚਣ। ਅਤੇ ਸਤਿਕਾਰ ਮੈਂ ਪ੍ਰੈਜੈਂਟ ਦਾ ਤਾਂ ਕਰਨਾ ਹੀ ਹੈ, ਜਿਹੜਾ ਪਾਸਟ ਹੈ ਉਹਦਾ ਵੀ ਕਰਦਾ ਕਿ ਧਰਮ ਦਾ ਸਤਿਕਾਰ ਹੈ, ਸਾਨੂੰ ਜੋ ਉਸ ਜਗ੍ਹਾ 'ਤੇ ਰਹੇ ਸਤਿਕਾਰ ਹੈ। ਇਸ ਕਰਕੇ ਕੋਈ ਵੀ ਜਿਹੜਾ ਪਰਮਾਤਮਾ ਦਾ ਨਾਂ ਲੈਣ ਵਾਲਾ ਹੈ, ਗੁਰੂ ਦੀ ਸੇਵਾ ਵਾਲਾ, ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ, ਕਰਦਾ।
ਮੇਰਾ ਅਖੀਰਲਾ ਸਵਾਲ ਹੈ, ਉਹ ਕਹਿੰਦੇ ਕਿ ਸਵਾਲ ਬਿਕਰਮ ਮਜੀਠੀਆ ਨੇ ਅੰਤਰਿਮ ਕਮੇਟੀ ਦੇ ਫੈਸਲੇ ਤੇ ਚੁੱਕੇ ਜਥੇਦਾਰਾਂ ਨੂੰ ਸੇਵਾ ਮੁਕਤ ਕਰਨ ਵਾਲੇ ਮਸਲੇ ਤੇ, ਪਰ ਇਹ ਬਿਆਨ ਜਿਹੜਾ ਭੂੰਦੜ ਸਾਹਿਬ ਦਾ ਆ ਗਿਆ, ਇਹ ਆ ਗਿਆ ਕਿ ਅਕਾਲੀ ਦਲ ਨੇ, ਤੁਸੀਂ ਚਲੋ ਤੁਸੀਂ ਜੋ ਆਫਿਸ ਤੋਂ ਟਾਈਪ ਹੋਇਆ ਜਿਵੇਂ ਵੀ ਆਇਆ, ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ। ਕਹਿੰਦੇ ਸਵਾਲ ਤਾਂ ਉਹਨਾਂ ਨੇ ਅੰਤਰਿਮ ਕਮੇਟੀ ਤੇ ਚੁੱਕਿਆ, ਉਹ ਸੁਖਬੀਰ ਸਿੰਘ ਬਾਦਲ ਦੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕਿਵੇਂ ਹੋ ਗਈ? ਕਹਿੰਦੇ ਕਿ ਇਹ ਹਿਸਾਬ ਫਿਰ ਕਲੀਅਰ ਲਾ ਲਓ ਕਿ ਇਹ ਅੰਤਰਿਮ ਕਮੇਟੀ ਨੂੰ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਡਾਇਰੈਕਸ਼ਨ ਦਿੰਦੇ ਆ।
ਨਹੀਂ, ਵਿਚਾਰੇ ਸੁਖਬੀਰ ਸਿੰਘ ਬਾਦਲ ਨੂੰ ਤਾਂ ਥਾਂ ਥਾਂ ਘੜੀਸਿਆ ਜਾ ਰਿਹਾ, ਕਿਉਂਕਿ ਉਹ ਇੱਕ ਜਿਹੜਾ ਹੈ ਮੁੱਖ ਸੇਵਾਦਾਰ ਹੈ। ਦੂਜੀਆਂ ਪਾਰਟੀਆਂ ਚਾਹੁੰਦੀਆਂ ਨੇ ਕਿ ਜੇ ਜਿਵੇਂ ਜਰਨੈਲ ਨੂੰ ਡੈਮੇਜ ਕਰ ਦਿਓ, ਕਿ ਸੁਖਬੀਰ ਸਿੰਘ ਬਾਦਲ ਨੂੰ ਡੈਮੇਜ ਕਰ ਦਿਓ ਅਤੇ ਆਪੇ ਸਾਰੀ ਗੱਲ ਹੱਲ ਹੋ ਜੂ। ਇਸ ਕਰਕੇ ਮੈਂ ਸੰਗਤ ਨੂੰ ਕਹਿਣਾ ਕਿ ਇਹਨਾਂ ਗੱਲਾਂ ਨੂੰ ਪਛਾਣਨ ਲੱਗੋ ਅਤੇ ਜਿਹੜੇ ਬਿਆਨ ਦੇਣ ਵਾਲੇ ਆ ਮੈਂ ਉਹਨਾਂ ਨੂੰ ਕਹਿਣਾ ਪਛਾਣਨ ਲੱਗੋ। ਅਤੇ ਇਸ ਕਰਕੇ ਇਹ ਸੰਗਤ 'ਤੇ ਮੈਂ ਛੱਡਦਾ ਕਿ ਉਹ ਦੇਖੇ ਐਵੇਂ ਸੁਖਬੀਰ ਜੀ ਬਾਦਲ ਦੇ ਨਾਂ ਹਰ ਚੀਜ਼ ਲਾ ਲਾ ਦੇਣੀ, ਇਹ ਦੇਖੋ ਉਹਨਾਂ ਦੀ ਮਨਸ਼ਾ, ਲੇਕਿਨ ਮੈਂ ਨਹੀਂ ਮੰਨਦਾ ਕਿ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦਾ। ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਹੀ ਨਹੀਂ। ਸੁਖਬੀਰ ਸਿੰਘ ਬਾਦਲ ਸਾਡੀ ਡਿਸਕਸ਼ਨ ਹੋਈ ਆ, ਉਹਨੇ ਤਾਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਇਸ ਦਿਨ। ਉਹ ਤਾਂ ਇੱਧਰ ਤਾਂ ਇੱਕ ਲਫ਼ਜ਼ ਵੀ ਨਹੀਂ ਸੀ ਉਹਨਾਂ ਦੇ ਮੂੰਹ।
ਉਹ ਕੀ ਸੋਚਦੇ ਸੁਖਬੀਰ ਸਿੰਘ ਬਾਦਲ, ਕੀ ਸੋਚਦੇ
ਇਹ ਆਹੀ ਜਿਹੜੀ ਅਸੀਂ ਕਹਿੰਦੇ ਸੀ ਵੀ ਇਹ ਸੰਸਥਾ ਕਮਜ਼ੋਰ ਨਾ ਹੋਣ, ਆਪਾਂ ਨੂੰ ਅੰਕਲ ਇੱਧਰ ਸੋਚਣਾ ਚਾਹੀਦਾ ਸਾਰਿਆਂ ਨੂੰ।
ਜਿਵੇਂ ਮਜੀਠੀਆ ਹੁਣਾਂ ਨੇ ਜੋ ਡਿਸੀਜਨ ਲਿਆ ਕੱਲ, ਔਰ
ਉਹਨਾਂ ਨੇ ਕੋਈ ਕੌੜੀ ਗੱਲ ਬਿਲਕੁਲ ਨਹੀਂ ਕੋਈ ਕੌੜੀ ਗੱਲ ਕਹੀ ਸੀ।
ਨਹੀਂ ਜਿੱਦਾਂ ਮਜੀਠੀਆ ਹੁਣਾਂ ਨੇ ਡਿਸੀਜਨ ਲਿਆ, ਉਸ ਤੋਂ ਬਾਅਦ ਯੂਥ ਅਕਾਲੀ ਦਲ ਦੇ ਵੱਲੋਂ ਪੋਸਟਾਂ ਆ ਰਹੀਆਂ, ਯੂਥ ਅਕਾਲੀ ਦਲ ਦੇ ਲੀਡਰਾਂ ਵੱਲੋਂ, ਔਰ ਉੱਥੇ ਸਰਦਾਰ ਤੋਤਾ ਸਿੰਘ ਜੀ ਦੇ ਜੋ ਬੇਟੇ ਨੇ ਉਹਨਾਂ ਦੇ ਵੱਲੋਂ ਵੀ ਉਹਨਾਂ ਨੇ ਸਟੈਂਡ ਲਿਆ ਕਿ ਵੀ ਅਸੀਂ ਜਿਹੜਾ ਜਥੇਦਾਰਾਂ ਦਾ ਨਿਰਾਦਰ ਕੀਤਾ ਗਿਆ ਇਹ ਗਲਤ ਹੈ। ਮੋਗਾ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਇਸ ਚੀਜ਼ ਦਾ। ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਕੱਠੇ ਹੋਣ ਦੀ ਥਾਂ ਅਕਾਲੀ ਦਲ ਤਾਂ ਫਿਰ ਧੜਿਆਂ 'ਚ ਵੰਡਿਆ ਜਾਣ ਲੱਗਿਆ, ਇੱਕ ਧੜਾ ਬਿਕਰਮ ਮਜੀਠੀਆ ਨਾਲ ਖੜਾ, ਇੱਕ ਧੜਾ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਖੜਾ ਨਜ਼ਰ ਆ ਰਿਹਾ?
ਕੋਈ ਐਸੀ ਗੱਲ ਜਦੋਂ ਔਖਾ ਵੇਲਾ ਆਉਂਦਾ ਹੈ ਨਾ, ਕੁਛ ਲੋਕ ਫੱਕਰ ਨੇ ਜਿਹੜੇ ਕਿਸੇ ਚੀਜ਼ ਤੋਂ ਘਬਰਾਉਂਦੇ ਨਹੀਂ, ਕੁਛ ਬੰਦੇ ਕਈ ਗੱਲਾਂ ਤੋਂ ਘਬਰਾ ਜਾਂਦੇ ਨੇ।
ਇਹ ਕਮਜ਼ੋਰ ਮਨ ਦੇ ਬੰਦੇ ਆ ਜਿਹੜੇ, ਉਹ ਕੋਈ ਬਹਾਨਾ ਭਾਲ ਲੈਂਦੇ ਆ। ਲੇਕਿਨ ਵੀਰੋ, ਇਹ ਤਾਂ ਪਾਰਟੀ ਕੁਰਬਾਨੀ ਵਾਲੀ, ਇਹ ਤਾਂ ਤਕੜੇ ਹੋ ਕੇ ਲੜਨਾ ਪੈਂਦਾ। ਸੋ ਮੈਂ ਨਹੀਂ ਇਹਨਾਂ ਗੱਲਾਂ ਨਾਲ ਕੋਈ ਪਾਰਟੀ ਨੂੰ ਟੁੱਟੀ ਨਹੀਂ ਗਿਣਦਾ, ਮੈਂ ਧੜਾ ਨਹੀਂ ਗਿਣਦਾ। ਇਹ ਤਾਂ ਹਮੇਸ਼ਾ ਹੁੰਦਾ ਰਹਿੰਦਾ, ਜਦੋਂ ਚੰਗਾ ਸਮਾਂ ਦੁਨੀਆ ਕਹਿੰਦੀ ਆ ਬੱਲੇ ਬੱਲੇ ਬੱਲੇ, ਜਦੋਂ ਥੋੜ੍ਹਾ ਜਿਹਾ ਕਮਜ਼ੋਰ ਆ ਗਿਆ ਬੱਲੇ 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 ਗਲਤ ਹੋ ਗਿਆ। ਇਸੇ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਇਹੋ ਜਿਹਾ ਬੰਦਾ ਕੋਈ ਨਹੀਂ ਕਾਬਲ, ਉਸੇ ਨੂੰ ਹੁਣ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਾਬਲ, ਉਹਨਾਂ ਦੇ ਮੂੰਹ 'ਚੋਂ ਹੀ ਉਹਨਾਂ ਦੇ ਬਿਆਨ ਪੜ੍ਹ ਲਓ ਕੱਢ ਕੇ, ਮੇਰਾ ਤਾਂ ਕਦੇ ਆਇਆ ਵੀ ਨਹੀਂ ਹੋਣਾ ਇਹ, ਉਹਨਾਂ ਦੇ ਬਿਆਨ ਅੱਜ ਉਲਟ ਆਉਣ ਲੱਗ ਗਏ। ਮੈਂ ਉਹਨਾਂ ਨੂੰ ਕੀ ਕਹਾਂ, ਇਸ ਕਰਕੇ ਮੈਂ ਕੁਛ ਨਹੀਂ ਕਹਿੰਦਾ।
ਚੜ੍ਹਦੀ ਕਲਾ ਕਿਵੇਂ ਹੋਊਗੀ ਭੂੰਦੜ ਸਾਹਿਬ?
ਚੜ੍ਹਦੀ ਕਲਾ ਗੁਰੂ ਕਰੂਗਾ, ਗੁਰੂ ਕਰੂਗਾ, ਉਹ 'ਤੇ ਭਰੋਸਾ ਰੱਖੋ। ਦੁਨੀਆ 'ਤੇ ਕਦੇ ਵੀ ਕੋਈ ਗੱਲ ਨਹੀਂ ਜੇ ਗੁਰੂ 'ਤੇ ਭਰੋਸਾ ਰੱਖੋ ਪੂਰੀ ਨਾ ਹੋਵੇ।
ਸਾਜ਼ਿਸ਼ ਦਾ ਤੁਸੀਂ ਵਾਰ-ਵਾਰ ਜਿਹੜੀ ਦਾ ਜ਼ਿਕਰ ਕਰਦੇ ਹੋ, ਮਜੀਠੀਆ ਵੀ ਕਹਿੰਦੇ ਸੀ ਕਿ ਨਾਗਪੁਰੋਂ ਚੱਲੇ ਹੋਏ ਆ ਜਿਹੜੇ ਬਾਗੀ ਧੜੇ ਵਾਲੇ ਆ, ਔਰ ਹੁਣ ਤੁਹਾਨੂੰ ਕੀ ਨਜ਼ਰ ਆਉਂਦਾ, ਇਹਦੇ ਪਿੱਛੇ ਕੋਈ ਸਾਜ਼ਿਸ਼ ਆ?
ਮੈਂ ਕੁਛ ਨਹੀਂ ਕਹਿੰਦਾ, ਬ- ਮਜੀਠਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਸੋਚ ਲੈਣ ਤੇ ਸਿਆਣੇ ਬਣ ਕੇ ਆਪਾਂ ਸਾਰੇ ਲੱਗੀਏ। ਕਿ
ਤੁਸੀਂ ਕੋਸ਼ਿਸ਼ ਕਰੋਗੇ ਮਜੀਠੀਆ ਉਹਨਾਂ ਨਾਲ ਗੱਲ ਕਰਨ ਦੀ?
ਮੈਂ ਤਾਂ ਸਭ ਨਾਲ ਕਰਦਾ ਤੇ ਕਰਦਾ ਰਹੂੰਗਾ।
ਲਾਉਂਗੇ ਫੋਨ ਉਹਨਾਂ ਨੂੰ ਕਿ ਨਹੀਂ?
ਕੋਈ ਕੋਈ ਗੱਲ ਹੈ, ਬੱਚਿਆਂ ਦੀ ਤਰ੍ਹਾਂ ਮੈਨੂੰ ਕੀ ਹੋ ਗਿਆ ਜੇ ਮੈਂ ਉਹਨੂੰ ਘੂਰ ਵੀ ਦੇਊਂ ਤਾਂ ਵੀ ਕੀ ਕਰੂਗਾ? ਮੈਂ ਘੂਰ ਦਿਆਂਗਾ ਵੀ ਕਾਕਾ ਕਿਉਂ ਤਾਂ ਬਜੀਰੀ ਕੀਤੇ ਕਿਉਂ ਬੋਲਦਾ? ਮੈਂ ਤਾਂ ਇਹ ਵੀ ਕਹਿ ਦੂੰ। ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਕਹਿੰਦਾ ਬੇਟਾ ਕਿਉਂ ਬੋਲਦੇ ਹੋ, ਤੁਸੀਂ ਚੁੱਪ ਕਰ ਜਾਂਦੇ ਹੋ। ਸੋ ਇਸ ਕਰਕੇ ਮੈਨੂੰ ਪਤਾ, ਉਹਨੂੰ ਪਤਾ ਵੀ ਅੰਕਲ ਗੁੱਸੇ ਦਾ ਹੁੰਦਾ ਨਹੀਂ, ਉੱਤੋਂ ਹੀ ਕਹਿੰਦਾ। ਸੋ ਇਸ ਕਰਕੇ ਕੋਈ ਨਹੀਂ ਬੇਟਾ, ਮੇਰਾ ਫਰਜ਼ ਹੈ। ਹਾਂ,
ਧੰਨਵਾਦ ਭੂੰਦੜ ਸਾਹਿਬ, thank you so ਮੱਚ, ਤੁਸੀਂ ਬਹੁਤ ਸਮਾਂ ਦਿੱਤਾ, ਤਾਂ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, thank you.
ਕਰਨਾ ਤੁਹਾਡੀ ਸੇਵਾ ਵੀ ਯਾਰ। ਹਾਂ, ਮੈਨੂੰ ਭੱਜਣ ਦਾ ਬਾਰ ਬਾਰ ਆਈ ਸਾਰੇ।
ਨਹੀਂ ਨਹੀਂ, ਬਿਲਕੁਲ ਬਿਲਕੁਲ, thank you. ਤਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਡੇ ਨਾਲ ਸੀਗੇ ਔਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਉਹਨਾਂ ਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ ਸੀ, ਬੈਠ ਕੇ ਮੀਟਿੰਗ ਹੋਣੀ ਚਾਹੀਦੀ ਸੀ, ਮੀਟਿੰਗ 'ਚ ਚਰਚਾ ਹੋ ਜਾਂਦੀ ਜੇ ਕਿਸੇ ਗੱਲ ਦਾ ਉਹਨਾਂ ਨੂੰ ਗਿਲਾ ਸੀ, ਕਿਸੇ ਗੱਲ ਦਾ ਇਤਰਾਜ਼ ਸੀਗਾ, ਤਾਂ ਇਸ ਤਰੀਕੇ ਦੇ ਨਾਲ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਨਾਲ ਹੀ ਜਿਹੜਾ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਹੁਣਾਂ ਦੇ ਪਿੱਠ 'ਚ ਛੁਰਾ ਮਾਰਿਆ, ਜੋ ਰਿਟਨ ਬਿਆਨ ਸੀ, ਹਾਲਾਂਕਿ ਇਹਨਾਂ ਦਾ ਕੋਈ ਵੈਸੇ ਕੋਈ ਵੀਡੀਓ ਕੋਈ ਇਸ ਤਰ੍ਹਾਂ ਦਾ ਬਿਆਨ ਨਹੀਂ ਸੀਗਾ, ਇੱਕ ਰਿਟਨ ਦੇ ਵਿੱਚ ਪ੍ਰੈਸ ਨੋਟ ਸੀਗਾ ਔਰ ਉਹਦੇ ਤੇ ਇਹਨਾਂ ਨੇ ਕਿਹਾ ਕਿ ਮੈਂ ਵੈਸੇ ਇਹੋ ਜਿਹੇ ਤਿੱਖੇ ਸ਼ਬਦ ਵਰਤਦਾ ਨਹੀਂ, ਤੇ ਉਹਦੇ ਤੇ ਵੀ ਸਵਾਲ ਕੀਤੇ ਜਾ ਰਹੇ ਵਿਰੋਧੀਆਂ ਦੇ ਵੱਲੋਂ ਕਿ ਇਹ ਬਿਆਨ ਤਾਂ ਕਿਤੋਂ ਲਿਖਿਆ ਲਿਖਾਇਆ ਆਇਆ ਸੀਗਾ ਔਰ ਭੂੰਦੜ ਸਾਹਿਬ ਤਾਂ ਇਹੋ ਜਿਹੇ ਬਿਆਨ ਦਿੰਦੇ ਹੀ ਨਹੀਂ ਹੈ, ਭੂੰਦੜ ਸਾਹਿਬ ਦੇ ਬਾਰੇ ਤਾਂ ਲੋਕਾਂ ਨੂੰ ਪਤਾ। ਤਾਂ ਖੈਰ ਭੂੰਦੜ ਸਾਹਿਬ ਨੂੰ ਅੱਗੇ ਲਾਇਆ ਅਕਾਲੀ ਦਲ ਨੇ, ਦੇਖਣਾ ਹੈ ਕਿ ਮੀਟਿੰਗ ਹੋਰ ਹੋਣ ਜਾ ਰਹੀ ਹੈ ਅਕਾਲੀ ਦਲ ਦੀ, ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਕਿਸ ਪਾਸੇ ਜਾਂਦਾ, ਅਕਾਲੀ ਦਲ ਦੀ ਪੋਲਿਟਿਕਸ ਕੀ ਰੂਪ ਲੈਂਦੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.